ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਹਾਨੂੰ ਪਤਾ ਕਿ ਸਾਡਾ ਮਨ ਆਖਰ ਸਹੀ ਤੇ ਗਲਤ ਵਿਚਕਾਰ ਕਿਵੇਂ ਫੈਸਲਾ ਕਰਦਾ, ਜਾਂ ਸਾਡਾ ਮਨ ਕੋਈ ਵੀ ਫੈਸਲਾ ਆਖਰ ਕਿਵੇਂ ਕਰਦਾ? ਅਸੀਂ ਅਕਸਰ ਹੀ ਸਿਆਣਿਆਂ ਤੋਂ ਸੁਣਦੇ ਆਏ ਹਾਂ ਕਿ ਸ਼ੈਤਾਨ ਵੀ ਬੰਦੇ ਦੇ ਅੰਦਰ ਹੁੰਦਾ ਤੇ ਭਗਵਾਨ ਵੀ ਬੰਦੇ ਦੇ ਅੰਦਰ ਹੁੰਦਾ। ਮਨ ਨੂੰ ਜਿੱਧਰ ਲਾਓ, ਇਹਨੇ ਉੱਧਰ ਤੁਰ ਪੈਣਾ। ਪਰ ਮਨ ਆਖਰ ਇਹ ਸਭ ਕਿਵੇਂ ਕਰਦਾ? ਦੋਸਤੋ, ਮਨ ਦੀ ਇਸੇ ਖੂਬੀ ਨੂੰ ਇੱਕ ਬਹੁਤ ਹੀ ਮਹਾਨ ਮਨੋਵਿਗਿਆਨੀ ਨੇ ਸਮਝਿਆ ਤੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਜਿਨ੍ਹਾਂ ਦਾ ਨਾਮ ਹੈ Sigmund Freud। ਉਹਨਾਂ ਨੇ ਆਪਣੇ ਕਨਸੈਪਟ ਇਡ, ਈਗੋ ਤੇ ਸੁਪਰ ਈਗੋ ਰਾਹੀਂ ਮਨ ਦੀ ਇਸੇ ਖੂਬੀ ਨੂੰ ਸਾਨੂੰ ਸਮਝਾਉਣ ਦਾ ਯਤਨ ਕੀਤਾ। ਅੱਜ ਆਪਾਂ ਇਸੇ ਕਨਸੈਪਟ ਬਾਰੇ ਗੱਲ ਕਰਾਂਗੇ। ਦੋਸਤੋ, ਆਪਾਂ ਇਸ ਚੀਜ਼ ਨੂੰ ਪਹਿਲਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਫੋਰ ਐਗਜ਼ਾਮਪਲ, ਫਰਜ਼ ਕਰੋ ਕਿ ਤੁਹਾਡੇ ਮਨ ਨੇ ਡਿਸਾਈਡ ਕੀਤਾ ਕਿ ਤੁਸੀਂ ਭਾਰ ਘਟਾਉਣਾ। ਸੋ ਤੁਹਾਡੇ ਮਨ ਦਾ ਇੱਕ ਹਿੱਸਾ ਕਹੇਗਾ ਕਿ ਚੱਲ ਯਾਰ, ਹੁਣ ਆਪਾਂ ਭਾਰ ਘਟਾਉਣਾ ਵਾ ਤੇ ਆਪਾਂ ਬਾਹਰਲਾ ਕੁਛ ਵੀ ਫੂਡ ਆਪਾਂ ਨਹੀਂ ਖਾਵਾਂਗੇ, ਆਪਾਂ ਵੱਧ ਕੈਲਰੀਜ਼ ਵਾਲਾ ਕੋਈ ਵੀ ਫੂਡ ਨਹੀਂ ਖਾਵਾਂਗੇ। ਪਰ ਇੱਕ ਦਿਨ ਸਿਚੁਏਸ਼ਨ ਇਹੋ ਜਿਹੀ ਆਉਂਦੀ ਹੈ ਕਿ ਤੁਹਾਡੇ ਸਾਹਮਣੇ ਕੋਈ ਬਹੁਤ ਟੇਸਟੀ ਫੂਡ ਆਈਟਮ ਆਉਂਦੀ ਹੈ, ਕੋਈ ਮਿਠਾਈ ਵਗੈਰਾ, ਤੇ ਤੁਹਾਡਾ ਮਨ ਕਹਿੰਦਾ ਕਿ ਮਿਠਾਈ ਖਾ ਲੈਂਦੇ ਹਾਂ। ਤੁਹਾਡਾ ਮਨ ਕਰਦਾ ਕਿ ਉਹ ਮਿਠਾਈ ਖਾ ਲਓ। ਸੋ ਇੱਥੇ ਜਿਹੜਾ ਹਿੱਸਾ ਤੁਹਾਨੂੰ ਕਹਿ ਰਿਹਾ ਕਿ ਉਹ ਮਿਠਾਈ ਖਾ ਲੈਂਦੇ ਹਾਂ, ਉਹ ਹਿੱਸਾ ਹੁੰਦਾ ਇਡ ਦਾ। ਤੁਹਾਡੀ ਬੇਸਿਕ ਖਾਹਿਸ਼ ਉਹ ਆ ਕਿ ਨਹੀਂ ਯਾਰ, ਮਿਠਾਈ ਸਵਾਦ ਆ, ਮਿਠਾਈ ਖਾ ਲੈਂਦੇ ਹਾਂ। ਤੇ ਜਿਹੜਾ ਦੂਸਰਾ ਹਿੱਸਾ ਸੀਗਾ, ਜਿਹੜਾ ਰੂਲਸ ਐਂਡ ਰੈਗੂਲੇਸ਼ਨਸ ਬਣਾ ਰਿਹਾ ਕਿ ਨਹੀਂ, ਆਪਾਂ ਭਾਰ ਘਟਾਉਣਾ ਤੇ ਆਪਾਂ ਕੋਈ ਵੀ ਵੱਧ ਕੈਲਰੀਜ਼ ਵਾਲਾ ਫੂਡ ਨਹੀਂ ਖਾਣਾ, ਉਸ ਹਿੱਸੇ ਨੂੰ ਆਪਾਂ ਕਹਿੰਦੇ ਆ ਸੁਪਰ ਈਗੋ। ਸੋ ਇਹ ਦੋਵੇਂ ਹਿੱਸੇ ਮਨ ਦੇ ਆਪਸ ਦੇ ਵਿੱਚ ਕਨਫਲਿਕਟ 'ਚ ਆ ਜਾਂਦੇ ਆ। ਇਡ ਵਾਲਾ ਹਿੱਸਾ ਕਹਿ ਰਿਹਾ ਕਿ ਆਪਾਂ ਮਿਠਾਈ ਖਾ ਲਈ ਹੈ ਤੇ ਸੁਪਰ ਈਗੋ ਵਾਲਾ ਹਿੱਸਾ ਰੂਲਸ ਐਂਡ ਰੈਗੂਲੇਸ਼ਨ ਬਣਾ ਰਿਹਾ ਤੇ ਕਹਿ ਰਿਹਾ ਕਿ ਆਪਾਂ ਮਿਠਾਈ ਨਹੀਂ ਖਾਣੀ, ਆਪਾਂ ਭਾਰ ਘਟਾਉਣਾ। ਸੋ ਇਸ ਕਨਫਲਿਕਟ ਨੂੰ ਹੱਲ ਕਰਨ ਲਈ ਮਨ ਦਾ ਇੱਕ ਤੀਸਰਾ ਹਿੱਸਾ ਆਉਂਦਾ ਹੈ, ਜਿਹਨੂੰ ਆਪਾਂ ਈਗੋ ਕਹਿੰਦੇ ਹਾਂ। ਸੋ ਈਗੋ ਦਾ ਹੰਕਾਰ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ। ਈਗੋ ਇੱਕ ਟਰਮ ਆ ਜਿਹੜੀ Sigmund Freud ਨੇ ਡਿਜ਼ਾਈਨ ਕੀਤੀ ਹੈ ਇਸ ਕਨਸੈਪਟ ਨੂੰ ਸਮਝਣ ਦੇ ਲਈ। ਸੋ ਉਹ ਚੀਜ਼ ਆ ਕਿ ਜਿਹੜੇ ਦੋ ਹਿੱਸੇ ਆ ਮਨ ਦੇ, ਉਹਨਾਂ ਵਿਚਲਾ ਜਿਹੜਾ ਕਨਫਲਿਕਟ ਆ, ਇੱਕ ਹਿੱਸਾ ਕਹਿ ਰਿਹਾ ਕਿ ਮੈਂ ਮਿਠਾਈ ਖਾਣੀ ਆ, ਇੱਕ ਹਿੱਸਾ ਕਹਿ ਰਿਹਾ ਕਿ ਨਹੀਂ, ਮਿਠਾਈ ਨਹੀਂ ਖਾਣੀ, ਭਾਰ ਘਟਾਉਣਾ ਵਾ। ਉਸ ਚੀਜ਼ ਨੂੰ ਬੈਲੈਂਸ ਆਊਟ ਕਰਨ ਦਾ ਕੰਮ ਕਰਦਾ ਈਗੋ। ਈਗੋ ਤੁਹਾਨੂੰ ਕਹਿ ਸਕਦਾ ਕਿ ਜਿੱਦਾਂ ਕਿ ਚੱਲ ਯਾਰ, ਅੱਜ ਥੋੜ੍ਹਾ ਜਿਹਾ ਖਾ ਲੈਂਦੇ ਹਾਂ ਤੇ ਅੱਗੇ ਤੋਂ ਆਪਾਂ ਪਰਹੇਜ਼ ਰੱਖਾਂਗੇ, ਅੱਗੇ ਤੋਂ ਭਾਰ ਘਟਾਉਣ ਵੱਲ, ਫਾਸਟਿੰਗ ਵੱਲ ਥੋੜ੍ਹਾ ਜ਼ਿਆਦਾ ਧਿਆਨ ਦੇਵਾਂਗੇ।
ਸੋ ਇਹ ਮਨ ਦੇ ਤਿੰਨ ਹਿੱਸੇ ਆ, ਇਡ, ਈਗੋ ਤੇ ਸੁਪਰ ਈਗੋ। ਇਹਨੂੰ ਆਪਾਂ ਬਾਅਦ ਚ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਦੋਸਤੋ, ਹੁਣ ਇਸ ਕਨਸੈਪਟ ਨੂੰ ਡਿਟੇਲ 'ਚ ਸਮਝਣ ਤੋਂ ਪਹਿਲਾਂ ਫਰਾਇਡ ਬਾਰੇ ਪਹਿਲਾਂ ਥੋੜ੍ਹੀ ਜਾਣਕਾਰੀ ਹਾਸਲ ਕਰ ਲੈਂਦੇ ਹਾਂ ਕਿ ਸਿਗਮੰਡ ਫਰਾਇਡ ਦਾ ਸਾਈਕੋਲੋਜੀ ਦੇ ਵਿੱਚ ਕੀ ਕੀ ਯੋਗਦਾਨ ਰਿਹਾ ਹੈ। ਦੋਸਤੋ, ਸਿਗਮੰਡ ਫਰਾਇਡ ਦਾ ਜਨਮ 6 ਮਈ 1856 ਨੂੰ ਆਸਟਰੀਅਨ ਅੰਪਾਇਰ ਦੇ ਫਰਾਈਬਰਗ ਨਾਂ ਦੇ ਸ਼ਹਿਰ 'ਚ ਇੱਕ ਯਹੂਦੀ ਪਰਿਵਾਰ 'ਚ ਹੁੰਦਾ ਹੈ। ਅੱਜ ਕੱਲ੍ਹ ਇਹ ਸ਼ਹਿਰ ਚੈੱਕ ਰਿਪਬਲਿਕ ਦਾ ਹਿੱਸਾ ਹੈ। ਉਹਨਾਂ ਦਾ ਪਰਿਵਾਰ ਬਾਅਦ 'ਚ ਵੀਐਨਾ ਸ਼ਿਫਟ ਹੋ ਜਾਂਦਾ ਹੈ। ਵੀਐਨਾ 'ਚ ਉਹ ਮੁੱਢਲੀ ਸਿੱਖਿਆ ਤੋਂ ਬਾਅਦ ਮੈਡੀਕਲ ਦੀ ਸਿੱਖਿਆ ਲਈ ਯੂਨੀਵਰਸਿਟੀ ਆਫ ਵੀਐਨਾ 'ਚ ਦਾਖਲਾ ਲੈਂਦੇ ਹਨ। ਉੱਥੇ ਹੀ ਉਹ ਬਾਅਦ 'ਚ ਮਨੋਰੋਗਾਂ ਦੇ ਡਾਕਟਰ ਬਣਦੇ ਹਨ। ਵੀਐਨਾ 'ਚ ਰਹਿ ਕੇ ਐਜ਼ ਅ ਡਾਕਟਰ ਉਹਨਾਂ ਨੇ ਸਾਈਕੋਲੋਜੀ ਦੇ ਖੇਤਰ 'ਚ ਬਹੁਤ ਕੰਮ ਕੀਤਾ, ਬਹੁਤ ਖੋਜਾਂ ਕੀਤੀਆਂ। ਉਹਨਾਂ ਦੀਆਂ ਖੋਜਾਂ ਸਾਈਕੋਲੋਜੀ ਦੇ ਵਿੱਚ ਫਾਊਂਡੇਸ਼ਨਲ ਪਿੱਲਰ ਸਾਬਤ ਹੋਈਆਂ ਹਨ। ਉਹਨਾਂ ਤੋਂ ਬਗੈਰ ਸਾਈਕੋਲੋਜੀ ਬਿਲਕੁਲ ਹੀ ਅਧੂਰੀ ਹੈ। ਮਿਸਾਲ ਦੇ ਤੌਰ ਤੇ ਫਰਾਇਡ ਨੇ ਹੀ ਮਾਈਂਡ ਨੂੰ ਤਿੰਨ ਹਿੱਸਿਆਂ 'ਚ ਵੰਡਿਆ, ਜਿਵੇਂ ਕਿ ਕੌਨਸ਼ੀਅਸ ਮਾਈਂਡ, ਸਬਕੌਂਸ਼ੀਅਸ ਮਾਈਂਡ ਤੇ ਅਨਕੌਂਸ਼ੀਅਸ ਮਾਈਂਡ। ਕੌਨਸ਼ੀਅਸ ਮਾਈਂਡ ਦੇ ਵਿੱਚ ਉਹ ਵਿਚਾਰ ਹੁੰਦੇ ਹਨ ਜਿਨ੍ਹਾਂ ਬਾਰੇ ਸਾਡਾ ਮਾਈਂਡ ਪੂਰੀ ਤਰ੍ਹਾਂ ਅਵੇਅਰ ਹੁੰਦਾ ਹੈ। ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਵਿਚਾਰ ਹੁੰਦੇ ਹਨ ਜਿਨ੍ਹਾਂ ਬਾਰੇ ਸਾਡਾ ਮਾਈਂਡ ਅਵੇਅਰ ਤਾਂ ਨਹੀਂ ਹੁੰਦਾ, ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੁੰਦੇ ਹਨ। ਫੋਰ ਐਗਜ਼ਾਮਪਲ, ਡਰਾਈਵਿੰਗ। ਡਰਾਈਵਿੰਗ ਦੇ ਵਿੱਚ ਆਪਾਂ ਇਹ ਨਹੀਂ ਸੋਚਦੇ ਕਿ ਸਟੀਅਰਿੰਗ ਕਿੱਧਰ ਘੁਮਾਉਣਾ ਹੈ, ਬ੍ਰੇਕ ਲਾਉਣੀ ਹੈ ਜਾਂ ਨਹੀਂ, ਆਪਣੇ ਆਪ ਹੀ ਸਾਰਾ ਕੰਮ ਹੋਈ ਜਾ ਰਿਹਾ ਹੁੰਦਾ ਹੈ। ਇਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜੋ ਜਮ੍ਹਾਂ ਪੂੰਜੀ ਹੈ, ਉਹਦੇ ਦੁਆਰਾ ਹੀ ਇਹ ਸਾਰੀ ਕਾਰਗੁਜ਼ਾਰੀ ਹੁੰਦੀ ਹੈ। ਤੀਜਾ ਹਿੱਸਾ ਜਿਹੜਾ ਸਭ ਤੋਂ ਡੀਪ ਲੈਵਲ ਆ ਜਾਂਦਾ ਹੈ ਮਾਈਂਡ ਦਾ, ਉਹ ਹੈ ਅਨਕੌਂਸ਼ੀਅਸ ਮਾਈਂਡ। ਉਹ ਵਿਚਾਰ ਜਿਨ੍ਹਾਂ ਬਾਰੇ ਸਾਡਾ ਮਾਈਂਡ ਵੀ ਨਹੀਂ ਜਾਣਦਾ। ਇੱਥੇ ਉਹ ਸਾਰੇ ਵਿਚਾਰ ਹੁੰਦੇ ਹਨ ਜਿਹੜੇ ਰਿਪਰੈਸ ਕਰ ਦਿੱਤੇ ਗਏ ਹਨ। ਇਹਦੇ ਨਾਲ ਹੀ ਫਰਾਇਡ ਨੇ ਸਾਈਕੋ ਐਨਾਲਿਸਿਸ ਦੀ ਖੋਜ ਵੀ ਕੀਤੀ। ਸਾਈਕੋ ਐਨਾਲਿਸਿਸ ਨੂੰ ਟਾਕ ਥੈਰੇਪੀ ਵੀ ਕਹਿੰਦੇ ਆ, ਜਿਹਦੇ ਵਿੱਚ ਮਨੋਰੋਗੀ ਨੂੰ ਸਿਰਫ ਗੱਲਾਂ ਕਰਕੇ ਹੀ ਉਹਨੂੰ ਠੀਕ ਕਰ ਦਿੱਤਾ ਜਾਂਦਾ ਹੈ। ਉਹਨੂੰ ਉਹਦੇ ਸੁਪਨਿਆਂ ਬਾਰੇ ਪੁੱਛਿਆ ਜਾਂਦਾ ਹੈ, ਉਹਦੇ ਸੁਪਨਿਆਂ ਦਾ ਐਨਾਲਿਸਿਸ ਕੀਤਾ ਜਾਂਦਾ ਹੈ, ਫਿਰ ਉਹਦੀ ਇੰਟਰਪ੍ਰੀਟੇਸ਼ਨ ਕੀਤੀ ਜਾਂਦੀ ਹੈ ਤੇ ਇਸ ਤਰੀਕੇ ਦੇ ਨਾਲ ਉਹਨੂੰ ਟਾਕ ਥੈਰੇਪੀ ਦੇ ਜ਼ਰੀਏ ਉਹਨੂੰ ਠੀਕ ਕਰ ਦਿੱਤਾ ਜਾਂਦਾ ਹੈ। ਦੋਸਤੋ, ਸੁਪਨਿਆਂ ਬਾਰੇ ਫਰਾਇਡ ਦੀ ਇੱਕ ਬਹੁਤ ਹੀ ਦਿਲਚਸਪ ਕਿਤਾਬ ਦਾ ਇੰਟਰਪ੍ਰੀਟੇਸ਼ਨ ਆਫ ਡ੍ਰੀਮਸ ਵੀ ਹੈ। ਅਗਰ ਤੁਹਾਨੂੰ ਵਕਤ ਮਿਲੇ ਤਾਂ ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਦੋਸਤੋ, ਹੁਣ ਸਵਾਲ ਆਉਂਦਾ ਹੈ ਕਿ ਕੀ ਇਹ ਸਭ ਕਿਤਾਬੀ ਗੱਲਾਂ ਹੀ ਨੇ ਕਿ ਜਾਂ ਇਹਨਾਂ ਦੀ ਕੋਈ ਪ੍ਰੈਕਟੀਕਲ ਵੈਲਿਊ ਵੀ ਹੈਗੀ ਹੈ? ਇਹਦਾ ਜਵਾਬ ਹੈ ਕਿ ਪ੍ਰੈਕਟੀਕਲ ਵੈਲਿਊ ਬਿਲਕੁਲ ਹੈਗੀ ਹੈ। ਮਿਸਾਲ ਦੇ ਤੌਰ ਤੇ ਆਪਾਂ ਆਪਣੇ ਸਮਾਜ 'ਚ ਜੋ ਦੇਖਦੇ ਹਾਂ ਕਿ ਕਈ ਲੋਕ ਮੈਂਟਲੀ ਅਪਾਹਜ ਹੋ ਜਾਂਦੇ ਆ ਜਾਂ ਕਈਆਂ 'ਚ ਆਪਾਂ ਕਹਿੰਦੇ ਹਾਂ ਕਿ ਭੂਤ ਆ ਜਾਂਦੇ ਆ।
ਸੋ ਭੂਤ ਵਗੈਰਾ ਦਾ ਜਿਹੜਾ ਸੰਬੰਧ ਹੈ, ਬੰਦੇ ਦੇ ਅੰਦਰ ਆਉਣਾ, ਇਹ ਸਭ ਸਾਈਕੋਲੋਜੀ ਦੀਆਂ ਤੰਦਾਂ ਨਾਲ ਹੀ ਜੁੜੀ ਹੋਈ ਗੱਲ ਹੈ। ਇਹ ਸਭ ਸਾਈਕੋਲੋਜੀ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਸਾਈਕੋਲੋਜੀ ਤੇ ਹੀ ਖਤਮ ਹੁੰਦਾ ਹੈ ਤੇ ਫਰਾਇਡ ਵਰਗੇ ਮਹਾਨ ਵਿਗਿਆਨੀਆਂ ਨੇ ਇਹਨਾਂ ਗੱਲਾਂ ਦਾ ਹੱਲ ਬਹੁਤ ਪਹਿਲਾਂ ਕਰ ਦਿੱਤਾ ਸੀ। ਆਪਾਂ ਕਹਿ ਸਕਦੇ ਹਾਂ ਕਿ ਸਿਗਮੰਡ ਫਰਾਇਡ ਤੇ ਉਹਦੇ ਇਸ ਬਹੁਮੁੱਲੇ ਕੰਮ ਨੇ ਉਸ ਸਮੇਂ ਦੇ ਯੂਰਪੀਅਨ ਸਮਾਜ ਨੂੰ ਅੰਧ ਵਿਸ਼ਵਾਸ ਤੇ ਵਹਿਮਾਂ ਭਰਮਾਂ ਚੋਂ ਬਾਹਰ ਕੱਢਣ ਲਈ ਬਹੁਤ ਯੋਗਦਾਨ ਪਾਇਆ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿਗਮੰਡ ਫਰਾਇਡ ਦੇ ਹੀ ਬਹੁਤ important research work id, ego ਤੇ ਸੁਪਰ ਈਗੋ ਬਾਰੇ, ਜਿਹਦੇ ਵਿੱਚ ਉਹਨਾਂ ਨੇ ਹਿਊਮਨ ਸਾਈਕੀ ਨੂੰ ਐਕਸਪਲੇਨ ਕੀਤਾ ਕਿ ਹਿਊਮਨ ਸਾਈਕੀ ਡਿਸੀਜਨਸ ਕਿਵੇਂ ਲੈਂਦੀ ਹੈ, ਚੰਗੇ ਮਾੜੇ ਦੇ ਵਿੱਚ ਫਰਕ ਕਿਵੇਂ ਕਰਦੀ ਹੈ। ਦੋਸਤੋ, ਇਡ, ਈਗੋ ਤੇ ਸੁਪਰ ਈਗੋ ਦਾ ਕਨਸੈਪਟ ਮਨੁੱਖ ਦੀ ਮਾਨਸਿਕਤਾ ਨੂੰ ਸਮਝਣ ਲਈ ਜਾਂ ਕਹਿ ਲਈਏ ਕਿ ਮਨੁੱਖ ਦੀ ਪਰਸਨੈਲਿਟੀ ਨੂੰ ਸਮਝਣ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ ਕਨਸੈਪਟ ਹੈ। ਇਹਦੇ ਮੁਤਾਬਕ ਇਡ ਸਾਡੀ ਮਾਈਂਡ ਦਾ ਉਹ ਹਿੱਸਾ ਹੁੰਦਾ ਹੈ ਜਿਹੜਾ ਪਲੈਜ਼ਰ ਦੀ ਪੂਰਤੀ ਜਾਂ ਕਹਿ ਲਈਏ ਕਿ ਖੁਸ਼ੀ ਦੀ ਪੂਰਤੀ ਦੇ ਸਿਧਾਂਤ ਤੇ ਚੱਲਦਾ ਹੈ ਕਿ ਉਹਨੂੰ ਕੋਈ ਕੰਮ ਕਰਕੇ ਕਿਸੇ ਨਾ ਕਿਸੇ ਤਰੀਕੇ ਬਸ ਖੁਸ਼ੀ ਹਾਸਲ ਕਰਨੀ ਹੁੰਦੀ ਹੈ। ਇਹਦੀਆਂ ਜ਼ਿਆਦਾਤਰ ਜਿਹੜੀਆਂ ਖਾਹਿਸ਼ਾਂ ਹੁੰਦੀਆਂ ਨੇ, ਉਹ ਅਨਕੌਂਸ਼ੀਅਸ ਮਾਈਂਡ ਚੋਂ ਉਪਜਦੀਆਂ ਨੇ ਤੇ ਅਨਕੌਂਸ਼ੀਅਸ ਮਾਈਂਡ ਤੋਂ ਆਉਂਦੀਆਂ ਹੋਣ ਕਰਕੇ ਇਹ ਨੈਤਿਕ ਅਨੈਤਿਕ ਤੇ ਚੰਗੇ ਮਾੜੇ ਦੇ ਵਿੱਚ ਫਰਕ ਨਹੀਂ ਕਰ ਪਾਉਂਦੀਆਂ। ਤੇ ਇਹ ਦੋਸਤੋ, ਇਹ ਖਾਹਿਸ਼ਾਂ ਉਦੋਂ ਤੋਂ ਚੱਲੀਆਂ ਆ ਰਹੀਆਂ ਨੇ ਜਦੋਂ ਮਨੁੱਖ ਜੰਗਲਾਂ ਤੇ ਗੁਫਾਵਾਂ ਦੇ ਵਿੱਚ ਰਹਿੰਦਾ ਸੀ। ਇਡ ਦੀਆਂ ਇਹ ਖਾਹਿਸ਼ਾਂ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਇੰਪਲਸਿਵ ਖਾਹਿਸ਼ਾਂ ਹੁੰਦੀਆਂ ਨੇ, ਜਿਨ੍ਹਾਂ ਉੱਤੇ ਅਸੀਂ ਬਹੁਤ ਮੁਸ਼ਕਲ ਨਾਲ ਕੰਟਰੋਲ ਕਰ ਪਾਉਂਦੇ ਹਾਂ। ਸੁਪਰ ਈਗੋ ਵਾਲਾ ਹਿੱਸਾ ਸਾਡੇ ਮਾਈਂਡ ਦੀ ਸਾਈਕੀ ਦਾ ਉਹ ਹਿੱਸਾ ਹੁੰਦਾ ਹੈ ਜਿਹੜਾ ਰੂਲਸ ਐਂਡ ਰੈਗੂਲੇਸ਼ਨਸ ਬਣਾਉਂਦਾ ਹੈ ਇਡ ਦੀਆਂ ਖਾਹਿਸ਼ਾਂ ਲਈ। ਇਹ ਇਡ ਦੀਆਂ ਖਾਹਿਸ਼ਾਂ ਉੱਤੇ ਇੱਕ ਕੁੰਡੇ ਦੀ ਤਰ੍ਹਾਂ ਕੰਮ ਕਰਦਾ ਹੈ। ਸੁਪਰ ਈਗੋ ਵਾਲਾ ਹਿੱਸਾ ਸਾਡੇ ਸਮਾਜਿਕ ਤੇ ਸੱਭਿਆਚਾਰਕ ਨਿਯਮਾਂ ਨੂੰ ਰਿਪਰੈਜ਼ੈਂਟ ਕਰਦਾ ਹੈ, ਕਿਉਂਕਿ ਇਹਦੇ ਜ਼ਿਆਦਾਤਰ ਰੂਲਸ ਐਂਡ ਰੈਗੂਲੇਸ਼ਨ ਸਾਡੇ ਸਮਾਜ ਅਤੇ ਸੱਭਿਆਚਾਰਕ ਨਿਯਮਾਂ ਵਿੱਚੋਂ ਹੀ ਆਉਂਦੇ ਹਨ। ਇਹ ਇਡ ਦੀਆਂ ਜਿਹੜੀਆਂ ਮੂਲ ਪ੍ਰਵਿਰਤੀਆਂ, ਜਿਹਨੂੰ ਆਪਾਂ ਕਹਿ ਲੈਂਦੇ ਹਾਂ ਜਾਂ ਇੰਪਲਸਿਵ ਖਾਹਿਸ਼ਾਂ ਨੂੰ ਸਮਾਜ ਮੁਤਾਬਕ ਢਾਲ ਕੇ ਮਨੁੱਖ ਨੂੰ ਸਮਾਜ ਦੇ ਵਿੱਚ ਵਿਚਰਨ ਯੋਗ ਬਣਾਉਂਦਾ ਹੈ, ਮਨੁੱਖ ਨੂੰ ਕਹਿ ਸਕਦੇ ਹਾਂ ਕਿ ਸੱਭਿਅਕ ਬਣਾਉਂਦਾ ਹੈ, ਉਹਨੂੰ ਤਹਿਜ਼ੀਬ ਸਿਖਾਉਂਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਸੁਪਰ ਈਗੋ ਤੇ ਇਡ ਦੇ ਵਿੱਚ ਜੋ ਕਨਫਲਿਕਟ ਪੈਦਾ ਹੁੰਦਾ ਹੈ। ਆਪਾਂ ਹੁਣ ਤੱਕ ਜਾਣ ਚੁੱਕੇ ਹਾਂ ਕਿ ਇਡ ਸਾਡੇ ਮਾਈਂਡ ਦੀਆਂ ਇੰਪਲਸਿਵ ਖਾਹਿਸ਼ਾਂ ਨੂੰ, ਮੂਲ ਪ੍ਰਵਿਰਤੀ ਵਾਲੀਆਂ ਖਾਹਿਸ਼ਾਂ ਨੂੰ ਰਿਪਰੈਜ਼ੈਂਟ ਕਰਦਾ ਹੈ ਤੇ ਇਡ ਉਹਨਾਂ ਖਾਹਿਸ਼ਾਂ ਦੀ 100% ਪੂਰਤੀ ਚਾਹੁੰਦਾ ਹੁੰਦਾ ਹੈ।
ਉਹਦੇ ਉਲਟੇ ਪਾਸੇ ਸੁਪਰ ਈਗੋ, ਜੋ ਉਹਦੇ ਉੱਤੇ ਇੱਕ ਕੁੰਡੇ ਦੀ ਤਰ੍ਹਾਂ ਕੰਮ ਕਰਦਾ ਹੈ, ਉਹ ਨੈਤਿਕਤਾ ਨੂੰ 100% ਲਾਗੂ ਕਰਨਾ ਚਾਹੁੰਦਾ ਹੁੰਦਾ ਹੈ। ਉਹ ਇਡ ਦੀਆਂ ਖਾਹਿਸ਼ਾਂ ਨੂੰ 100% ਦਬਾ ਦੇਣਾ ਚਾਹੁੰਦਾ ਹੁੰਦਾ ਹੈ ਤੇ ਆਪਣੀ ਨੈਤਿਕਤਾ ਨੂੰ ਸਿਖਰਲੇ ਲੈਵਲ ਤੱਕ ਲੈ ਕੇ ਲਾਗੂ ਕਰਨਾ ਚਾਹੁੰਦਾ ਹੁੰਦਾ ਹੈ। ਇਹਦੇ ਵਿੱਚੋਂ ਉਪਜਦਾ ਹੈ ਇਹਨਾਂ ਦੋਹਾਂ ਹੀ ਹਿੱਸਿਆਂ ਦਾ ਆਪਸੀ ਕਨਫਲਿਕਟ। ਇਡ ਵੀ 100% ਆਪਣੀਆਂ ਖਾਹਿਸ਼ਾਂ ਪੂਰੀਆਂ ਕਰਨੀਆਂ ਚਾਹੁੰਦਾ ਹੁੰਦਾ ਹੈ, ਸੁਪਰ ਈਗੋ ਵੀ 100% ਨੈਤਿਕਤਾ ਲਾਗੂ ਕਰਨੀ ਚਾਹੁੰਦੀ ਹੁੰਦੀ ਹੈ। ਸੋ ਦਰਅਸਲ 100% ਕੁਝ ਵੀ ਲਾਗੂ ਨਹੀਂ ਹੋ ਪਾਉਂਦਾ। ਉਹ ਕਿਉਂ ਨਹੀਂ ਹੋ ਪਾਉਂਦਾ? ਇਹਦੇ ਕੁਝ ਸਾਈਕੋਲੋਜੀਕਲ ਰੀਜ਼ਨਸ ਨੇ ਤੇ ਇਹਨਾਂ ਦੇ ਕਨਫਲਿਕਟ ਦੇ ਹੱਲ ਲਈ ਹੀ ਤੀਜਾ ਹਿੱਸਾ, ਜਿਹੜਾ ਕਿ ਇੱਕ ਫਿਊਜ਼ਨ ਦੀ ਤਰ੍ਹਾਂ ਕੰਮ ਕਰਦਾ ਹੈ, ਇਹਨਾਂ ਦੋਵਾਂ ਦੇ ਵਿੱਚ ਇੱਕ ਮਿਲਾਪ ਦੀ ਤਰ੍ਹਾਂ ਕੰਮ ਕਰਦਾ ਹੈ, ਜਿਹਨੂੰ ਈਗੋ ਕਹਿੰਦੇ ਹਾਂ। ਸੋ ਸੁਪਰ ਈਗੋ ਤੇ ਇਡ ਦੇ ਵਿਚਾਲੇ ਜਿਹੜਾ ਕਨਫਲਿਕਟ ਹੈ, ਇਹਦੇ ਹੱਲ ਲਈ ਈਗੋ ਇੱਕ ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਇਹ ਇਡ ਦੀਆਂ ਇੰਪਲਸਿਵ ਖਾਹਿਸ਼ਾਂ ਨੂੰ ਸੁਪਰ ਈਗੋ ਦੇ ਨੈਤਿਕਤਾ ਦੇ ਨਿਯਮਾਂ ਵਿੱਚੋਂ ਕੱਢ ਕੇ ਸਾਡੇ ਮਾਈਂਡ ਨੂੰ ਦੱਸਦੀ ਹੈ ਕਿ ਕੀ ਉਹ ਖਾਹਿਸ਼ਾਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਨਹੀਂ ਕੀਤੀਆਂ ਜਾ ਸਕਦੀਆਂ, ਜਾਂ ਕਿੰਨੀਆਂ ਕੁ ਕੀਤੀਆਂ ਜਾ ਸਕਦੀਆਂ ਨੇ। ਈਗੋ ਸਾਡੇ ਮਾਈਂਡ ਨੂੰ ਇੱਕ ਰੀਅਲਿਸਟਿਕ ਪੱਧਰ ਤੇ ਲੈ ਕੇ ਆਉਂਦੀ ਹੈ। ਇਹ ਇਡ ਦੀਆਂ ਖਾਹਿਸ਼ਾਂ ਤੇ ਸੁਪਰ ਈਗੋ ਦੀ ਨੈਤਿਕਤਾ ਦੀ ਖਾਹਿਸ਼ ਨੂੰ ਜਮ੍ਹਾਂ ਘਟਾਓ ਕਰਦੀ ਹੈ। ਇਹ ਉਹਨਾਂ ਦਾ ਜਮ੍ਹਾਂ ਘਟਾਓ ਕਰਦੀ ਹੈ। ਕਹਿ ਸਕਦੇ ਹਾਂ ਕਿ ਇੱਕ ਤੰਦਰੁਸਤ ਈਗੋ ਹੀ ਇੱਕ ਤੰਦਰੁਸਤ ਪਰਸਨੈਲਿਟੀ ਡਿਵੈਲਪ ਕਰਦੀ ਹੈ। ਜਿਸ ਮਨੁੱਖ ਦੀ ਈਗੋ ਤੰਦਰੁਸਤ ਨਹੀਂ, ਉਸ ਦੀ ਓਵਰਆਲ ਪਰਸਨੈਲਿਟੀ ਵੀ ਤੰਦਰੁਸਤ ਨਹੀਂ ਹੁੰਦੀ। ਇੱਕ ਅਨਬੈਲੈਂਸਡ ਈਗੋ ਨਾਲ ਇੱਕ ਮਨੋਰੋਗ ਵਰਗੀ ਸਥਿਤੀ ਵੀ ਪੈਦਾ ਹੋ ਸਕਦੀ ਹੈ। ਸਾਡੀ ਸਾਈਕੀ ਦੇ ਤਿੰਨੇ ਹਿੱਸੇ ਬਹੁਤ ਇੰਪੋਰਟੈਂਟ ਨੇ। ਇਡ ਦੀਆਂ ਖਾਹਿਸ਼ਾਂ ਜਿਉਂ ਦੀਆਂ ਤਿਉਂ ਰਹਿੰਦੀਆਂ ਨੇ, ਬਹੁਤ ਜ਼ਰੂਰੀ ਨੇ। ਸਾਡੇ ਸਾਰੇ ਮਨੁੱਖਾਂ ਦੇ ਵਿੱਚ ਇਹ ਸੇਮ ਹੀ ਹੁੰਦੀਆਂ ਨੇ, ਕਿਉਂਕਿ ਸਾਡੇ ਸਾਰੇ ਮਨੁੱਖਾਂ ਦੀ ਸਾਈਕੋਲੋਜੀ ਸਾਂਝੀ ਹੈ। ਸੁਪਰ ਈਗੋ ਵਾਲਾ ਹਿੱਸਾ ਵੀ ਬਹੁਤ ਜ਼ਰੂਰੀ ਹੈ, ਜੋ ਸਾਨੂੰ ਤਹਿਜ਼ੀਬ ਸਿਖਾਉਂਦਾ ਹੈ, ਸੱਭਿਅਕ ਬਣਾਉਂਦਾ ਹੈ ਤੇ ਨੈਤਿਕਤਾ ਨੂੰ ਸਿਖਰਲੇ ਪੱਧਰ ਤੱਕ ਲੈ ਕੇ ਜਾਣਾ ਚਾਹੁੰਦਾ ਹੁੰਦਾ ਹੈ। ਇਹ ਵੀ ਸਭ ਮਨੁੱਖਾਂ ਦੇ ਵਿੱਚ ਸੇਮ ਹੈ। ਈਗੋ ਵਾਲਾ ਹਿੱਸਾ ਇੱਕ ਨਿਰਣਾਇਕ ਰੋਲ ਅਦਾ ਕਰਦਾ ਹੈ। ਇਹ ਸਾਡੇ ਮਾਈਂਡ ਨੂੰ ਰੀਅਲਿਸਟਿਕ ਪੱਧਰ ਤੇ ਲੈ ਕੇ ਆਉਂਦਾ ਹੈ। ਇੱਕ ਹੈਲਦੀ ਈਗੋ ਹੀ ਇੱਕ ਹੈਲਦੀ ਪਰਸਨੈਲਿਟੀ ਡਿਵੈਲਪ ਕਰ ਸਕਦੀ ਹੈ। ਸੋ ਕਹਿ ਸਕਦੇ ਹਾਂ ਕਿ ਸਾਡਾ ਮਾਈਂਡ ਇਡ ਦੀਆਂ ਇੰਪਲਸਿਵ ਖਾਹਿਸ਼ਾਂ ਨੂੰ ਸੁਪਰ ਈਗੋ ਦੇ ਦੁਆਰਾ ਕੰਟਰੋਲ ਕਰਦਾ ਹੈ ਤੇ ਈਗੋ ਦੇ ਦੁਆਰਾ ਇਹਨਾਂ ਦੋਹਾਂ ਦਾ ਨਿਚੋੜ ਕੱਢ ਕੇ ਫਿਰ ਇਸ ਨੂੰ ਬਿਹੇਵੀਅਰ ਦੇ ਰੂਪ ਵਿੱਚ ਆਪਣੇ ਉੱਪਰ ਲਾਗੂ ਕਰਦਾ ਹੈ।
ਇੱਕ ਤਰ੍ਹਾਂ ਦੇ ਨਾਲ ਇਡ ਸਾਡੇ ਅੰਦਰ ਸਾਡੀ ਆਪਣੀ ਆਵਾਜ਼, ਯਾਨੀ ਕਿ ਮਨੁੱਖ ਦੀ ਆਪਣੀ ਆਵਾਜ਼ ਹੁੰਦੀ ਹੈ। ਸੁਪਰ ਈਗੋ ਸਾਡੇ ਅੰਦਰ ਭਗਵਾਨ ਦੀ ਆਵਾਜ਼ ਹੁੰਦੀ ਹੈ ਤੇ ਈਗੋ ਇਹਨਾਂ ਦੋਹਾਂ ਆਵਾਜ਼ਾਂ ਨੂੰ ਸੁਣ ਕੇ ਆਪਣਾ ਫੈਸਲਾ ਡਿਸਾਈਡ ਕਰਦੀ ਹੈ। ਆਸ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਲਈ ਮੈਨੂੰ ਪ੍ਰੀਤਪਾਲ ਰਮਾਨੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।